ਰੱਬ ਤੇਰਾ ਰਾਖਾ, ਮੈਂ ਵੀ ਚੱਲ, ਰੱਬ ਤੇਰਾ ਰਾਖਾ, ਮੈਂ ਵੀ ਚੱਲ।
ਆਜੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਨੰਬਰ ਪਲੇਟਾਂ ਬਾਰੇ। ਕਈ ਤਰ੍ਹਾਂ ਦੇ ਨੰਬਰ ਆਉਂਦੇ ਆ, ਜਿੱਦਾਂ ਲਾਲ ਨੰਬਰ ਪਲੇਟਾਂ, ਕਾਲੀਆਂ, ਪੀਲੀਆਂ। ਨੰਬਰ 7 ਆ ਜਾਂਦੀ ਆ ਜੀ ਚਿੱਟੀ ਪਲੇਟ। ਇਹ ਚਿੱਟੀ ਨੰਬਰ ਪਲੇਟ ਉਹ ਪਲੇਟ ਹੁੰਦੀ ਆ ਜਿਹੜੀ ਆਪਣੇ ਘਰਾਂ ਦੀਆਂ ਗੱਡੀਆਂ ਦੇ ਉੱਤੇ ਲੱਗਦੀ ਆ, ਜਿਹਨੂੰ ਆਪਾਂ ਪ੍ਰਾਈਵੇਟ ਵਹੀਕਲ ਕਹਿ ਦਿੰਦੇ ਆ। ਇਹ ਉਹਨਾਂ ਦੇ ਉੱਤੇ ਯਾਨੀ ਕਿ ਲਗਾਈ ਜਾਂਦੀ ਆ ਤੇ ਇਹਨੂੰ ਕੋਈ ਵੀ ਯਾਨੀ ਕਿ ਲਗਾ ਸਕਦਾ ਆ। ਤੇ ਅੱਜ ਕੱਲ੍ਹ ਤਾਂ ਜਿਹੜੀਆਂ ਸਰਕਾਰ ਵੱਲੋਂ ਲੱਗਣ ਡੀਆਂ ਵਾਈਟ ਨੰਬਰ ਪਲੇਟਾਂ। ਤੇ ਅੱਗੇ ਆ ਜਾਓ ਜੀ ਨੰਬਰ 6 ਤੇ। ਨੰਬਰ 6 ਦੇ ਉੱਤੇ ਪੀਲੀਆਂ ਪਲੇਟਾਂ ਆ ਗਈਆਂ। ਇਹ ਉਹ ਪਲੇਟਾਂ ਆ ਜਿੱਦਾਂ ਆਪਾਂ ਗੱਡੀਆਂ ਤੋਂ ਪੈਸੇ ਕਮਾਉਂਦੇ ਆ ਟੈਕਸੀ ਦੇ ਵਿੱਚ, ਹੈ ਨਾ। ਤੁਸੀਂ ਦੇਖਿਆ ਹੋਣਾ ਆ ਵੀ ਆਟੋਆਂ 'ਤੇ ਜਾਂ ਹਵਾਈ ਅੱਡਿਆਂ 'ਤੇ ਜਾਂ ਆਪਣੇ ਰੇਲਵੇ ਸਟੇਸ਼ਨ ਦੇ ਉੱਤੇ ਜਿੰਨੀਆਂ ਗੱਡੀਆਂ ਹੁੰਦੀਆਂ, ਉਹਨਾਂ ਨੂੰ ਪੀਲੀਆਂ ਨੰਬਰ ਪਲੇਟਾਂ ਲੱਗੀਆਂ ਹੁੰਦੀਆਂ। ਇਹ ਉਹਨਾਂ ਵਾਸਤੇ ਹੁੰਦੀ ਹੈ, ਇਹ ਸਰਕਾਰ ਨੂੰ ਟੈਕਸ ਦਿੰਦੀਆਂ ਆ, ਇਸ ਕਰਕੇ ਇਹਨਾਂ ਦਾ ਰੰਗ ਪੀਲਾ ਹੁੰਦਾ ਆ। ਤੇ ਇਹ ਜ਼ਿਆਦਾਤਰ ਆਟੋਆਂ ਤੇ ਹੋਰਾਂ ਗੱਡੀਆਂ 'ਤੇ ਹੁੰਦੀਆਂ। ਆਜੋ ਨੰਬਰ 5 ਤੇ ਆ ਗਈ ਜੀ ਰੈੱਡ ਨੰਬਰ ਪਲੇਟ। ਇਹ ਜਿਹੜੀ ਰੈੱਡ ਨੰਬਰ ਪਲੇਟ ਹੁੰਦੀ ਆ ਨਾ, ਇਹ ਜਿਹੜਾ ਆਪਣੇ ਰਾਸ਼ਟਰਪਤੀ ਭਵਨ ਹੁੰਦਾ, ਉਹਦੇ ਜਿਹੜੇ ਹੁੰਦੇ ਵਰਕਰ, ਉਹਨਾਂ ਕੋਲੇ ਵੀ ਹੁੰਦੀ ਆ। ਤੇ ਨੰਬਰ 2 ਵੀ ਇਹ ਜਿੱਦਾਂ ਕੰਪਨੀ ਟੈਸਟਿੰਗ ਵਾਸਤੇ ਭੇਜਦੀ ਆ, ਉਹਨਾਂ ਦੇ ਵੀ ਰੈੱਡ ਨੰਬਰ ਪਲੇਟਾਂ ਲੱਗੀਆਂ ਹੁੰਦੀਆਂ ਆ। ਇਹ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਆ। ਤੇ ਆ ਜਾਓ ਅੱਗੇ ਨੰਬਰ 4 ਦੇ ਉੱਤੇ। ਨੰਬਰ 4 ਦੇ ਉੱਤੇ ਆ ਜਾਂਦੀਆਂ ਜੀ ਨੀਲੀਆਂ ਨੰਬਰ ਪਲੇਟਾਂ। ਇਹ ਨੀਲੀਆਂ ਨੰਬਰ ਪਲੇਟਾਂ ਉਹ ਹੁੰਦੀਆਂ ਜਿੱਦਾਂ ਤੁਹਾਡਾ ਜਿਹੜਾ ਦੇਸ਼ ਹੈ ਨਾ, ਹੁਣ ਆਪਣਾ ਦੇਸ਼ ਇੰਡੀਆ ਆ, ਇਹਦੇ ਜਿਹੜੇ ਐਮਬੈਸੀ ਦੇ ਅੰਦਰ ਜਿਹੜੇ ਬਾਹਰਲੇ ਬੰਦੇ ਕੰਮ ਕਰਦੇ, ਜਿਹੜੇ ਗੋਰੇ ਆ, ਹੈ ਨਾ, ਉਹ ਅੰਦਰ ਕੰਮ ਕਰਦੇ ਆ, ਉਹਨਾਂ ਦੀਆਂ ਗੱਡੀਆਂ ਨੂੰ ਇਹ ਲਗਾਈਆਂ ਜਾਂਦੀਆਂ ਆ। ਨੰਬਰ 3 ਤੇ ਆ ਗਈਆਂ ਜੀ ਕਾਲੀਆਂ ਨੰਬਰ ਪਲੇਟਾਂ। ਕਾਲੀਆਂ ਨੰਬਰ ਪਲੇਟਾਂ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹੋਣੀਆਂ ਵਾ, ਠੀਕ ਆ। ਇਹ ਵੀ ਕਮਰਸ਼ੀਅਲ ਦੇ ਵਿੱਚ ਹੀ ਆ ਜਾਂਦੀਆਂ, ਜਿੱਦਾਂ ਹੋਟਲਾਂ, ਜਿਹੜੇ ਮਹਿੰਗੇ ਮਹਿੰਗੇ ਹੋਟਲ ਆ ਨਾ, ਇਹ ਉਹਨਾਂ ਦੇ ਵਿੱਚ ਗੱਡੀਆਂ ਲੱਗੀਆਂ ਹੁੰਦੀਆਂ ਆ ਤੇ ਇਹਨਾਂ ਦੀਆਂ ਨੰਬਰ ਪਲੇਟਾਂ ਕਾਲੀਆਂ ਹੁੰਦੀਆਂ ਤੇ ਬਹੁਤ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਆ ਤੇ ਗੱਡੀਆਂ ਬਹੁਤ ਲਗਜ਼ਰੀ ਹੁੰਦੀਆਂ ਜਿਹਨਾਂ ਨੂੰ ਲੱਗੀਆਂ। ਨੰਬਰ ਆ ਗਿਆ ਆਪਣਾ 2। ਅੱਗੇ ਆ ਗਈ ਹਰੀ ਪਲੇਟ। ਹਰੀ ਨੰਬਰ ਪਲੇਟ ਜਿੱਦਾਂ ਹੁਣ ਜਿਹੀ ਲਾਂਚ ਹੋਈ ਆ, ਥੋੜ੍ਹਾ ਚਿਰ ਹੀ ਹੋਇਆ ਆ। ਇਹ ਹਰੀਆਂ ਨੰਬਰ ਪਲੇਟਾਂ ਜਿੱਦਾਂ ਹੁਣ ਆਪਣੇ ਬੈਟਰੀ ਵਾਲੇ ਵਹੀਕਲ ਹੋ ਗਏ, ਉਹਨਾਂ ਨੂੰ ਇਹ ਲੱਗਦੀਆਂ ਆ, ਜਿਹਨਾਂ ਯਾਨੀ ਕਿ ਪੋਲਿਊਸ਼ਨ ਨਹੀਂ ਫੈਲਾਉਂਦੀਆਂ। ਅੱਗੇ ਆ ਜਾਓ ਨੰਬਰ 1 ਤੇ, ਲਾਸਟ ਤੇ। ਇਹ ਲਾਸਟ ਆਪਣੇ ਦੇਸ਼ ਦੀ ਜਿਹੜੀ ਆਰਮੀ ਆ, ਸਲੂਟ ਆ ਇਹਨਾਂ ਨੂੰ। ਇਹਨਾਂ ਨੂੰ ਜਿਹੜੀਆਂ ਨੰਬਰ ਪਲੇਟਾਂ ਦਿੱਤੀਆਂ ਜਾਂਦੀਆਂ ਨਾ, ਥੱਲੇ ਬਲੈਕ ਹੁੰਦਾ ਆ, ਠੀਕ ਆ, ਉੱਤੇ ਤੀਰ ਦਾ ਨਿਸ਼ਾਨ ਹੁੰਦਾ ਤੇ ਉੱਤੇ ਸਿਤਾਰੇ ਲੱਗੇ ਹੁੰਦੇ ਆ, ਤਾਰੇ। ਆਹ ਦੇਖੋ, ਚਾਰ ਤਾਰੇ ਲੱਗੇ ਹੋਏ ਆ ਨਾ, ਆਰਮੀ ਨੰਬਰ 1 ਲਿਖਿਆ ਹੋਇਆ ਆ। ਤੇ ਇਹ ਗੱਡੀਆਂ ਆਪਣੇ ਆਰਮੀ ਵਾਲੇ ਅਫਸਰਾਂ ਨੂੰ ਦਿੱਤੀਆਂ ਜਾਂਦੀਆਂ ਆ, ਠੀਕ ਆ। ਤੇ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਗਾਂਹ ਦੀ ਗਾਂਹ ਸ਼ੇਅਰ ਕਰ ਦਿਓ ਵੀ ਜਿਹੜਾ ਹੋਰਾਂ ਲੋਕਾਂ ਨੂੰ ਵੀ ਪਤਾ ਲੱਗੇ। ਓਕੇ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।